ਇਸ ਤੋਂ ਅੰਦਾਜ਼ਾ ਲਾ ਲਓ ਕਿ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਕ ਹੈ, ਇਹ ਮਸ਼ਹੂਰੀਆਂ ਵਾਲੇ ਲੋਕ ਹੈ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ। ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਤੁਸੀਂ ਵੇਖੋ ਨਾ, ਦਿੱਲੀ ਸੂਬੇ ਤੋਂ ਲਿਆ ਕੇ, ਬਾਹਰੋਂ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ, ਕੇਵਲ ਸਮੇਂ ਦਾ ਇੰਤਜ਼ਾਰ ਕਰ ਰਹੇ ਅੱਜ ਪੰਜਾਬ ਦੇ ਲੋਕ। 2027 ਚ ਸਿੰਗਲ ਡਿਜਿਟ ਵੀ ਟੱਪੇਗੀ ਨਹੀਂ ਆਮ ਆਦਮੀ ਪਾਰਟੀ, ਸਿੰਗਲ।
ਦਿੱਲੀ ਦੀ ਨੁਮਾਇੰਦਗੀ ਕਰਦੇ ਹੋਣ, ਅਗਰਵਾਲ ਸਭਾ ਨਾਲ, ਅਗਰਵਾਲ ਜਮਾਤ ਨਾਲ ਸੰਪਰਕ ਰੱਖਦੇ ਹੋਣ, ਨਿੱਜੀ ਕਰਾਉਂਦੇ ਹੋਣ, ਅੱਜ 1 ਰੁਪਏ ਦੀ ਗ੍ਰਾਂਟ ਸਾਡੀ ਅਗਰਵਾਲ ਭਵਨ ਨੂੰ ਨਹੀਂ ਦੇ ਕੇ ਗਏ। ਇਸ ਤੋਂ ਮੰਦਭਾਗੀ ਗੱਲ ਨਾਭੇ ਲਈ ਹੋ ਨਹੀਂ ਸਕਦੀ। ਇਹ ਸ਼ਾਇਦ ਨਾਭੇ 'ਚ ਪਹਿਲੀ ਵਾਰ ਇਤਿਹਾਸ ਹੋਇਆ ਹੋਣਾ ਕਿ ਮੁੱਖ ਮੰਤਰੀ ਆ ਕੇ ਇੱਥੇ ਐਲਾਨ ਨਹੀਂ ਕਰਕੇ ਗਏ ਹੋਣ। ਔਰ ਆਪਾਂ ਆਪਣਾ ਹੱਕ ਸਮਝਦੇ ਰਹੇ, ਮੁੱਖ ਮੰਤਰੀਆਂ ਤੋਂ ਆਪਾਂ ਮੰਗਾਂ ਲੈਂਦੇ ਰਹੇ, ਆਪਣਾ ਆਪਾਂ ਕੰਮ ਮੁਕੰਮਲ ਕਰਾਉਂਦੇ ਰਹੇ। ਔਰ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਰੱਖਦਾ, ਅੱਜ ਜਿਹੜਾ ਸੰਵਿਧਾਨ ਬਚਾਓ ਯਾਤਰਾ ਜਾਂ ਰੈਲੀ ਆਪਾਂ ਕਰ ਰਹੇ ਹਾਂ ਨਾਭੇ
ਦੇ ਅੰਦਰ ਕਾਂਗਰਸ ਪਾਰਟੀ ਵੱਲੋਂ ਸੰਵਿਧਾਨ ਬਚਾਓ ਰੈਲੀ ਹੈ ਜਿਹੜੀ ਕੀਤੀ ਜਾ ਰਹੀ ਹੈ, ਜਿਸ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਪਾਰਟੀ ਪ੍ਰਧਾਨ ਨੇ ਆ ਰਹੇ ਨੇ ਔਰ ਕਾਕਾ ਰਣਦੀਪ ਸਿੰਘ ਨਾਭਾ ਸਾਬਕਾ ਮੰਤਰੀ ਨੇ ਜਿਹੜੇ ਉਹ ਵੀ ਪਹੁੰਚ ਰਹੇ ਨੇ। ਸਾਬਕਾ ਮੰਤਰੀ ਪੰਜਾਬ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਦੇ ਅੰਦਰ ਸੰਵਿਧਾਨ ਬਚਾਓ ਰੈਲੀ ਹੈ ਜਿਹੜੀ ਇਹ ਨਾਭਾ ਵਿੱਚ ਕੀਤੀ ਜਾ ਰਹੀ ਹੈ ਔਰ ਭਰਵਾਂ ਵੱਡਾ ਇਕੱਠ ਹੈ ਜਿਹੜਾ ਰੈਲੀ ਦੇ ਵਿੱਚ ਹੋਇਆ। ਕਾਂਗਰਸ ਪਾਰਟੀ ਦੇ ਵੱਖ-ਵੱਖ ਆਗੂਆਂ ਤੇ ਵਰਕਰਾਂ ਤੋਂ ਇਲਾਵਾ ਆਮ ਜਨਤਾ ਵੀ ਵੱਡੇ ਪੱਧਰ ਤੇ ਬੜੇ ਉਤਸ਼ਾਹ ਨਾਲ, ਖਾਸ ਕਰਕੇ ਨੌਜਵਾਨੀ ਇਸ ਰੈਲੀ ਦੇ ਵਿੱਚ ਪਹੁੰਚੀ ਹੈ। ਗੱਲਬਾਤ ਕਰਾਂਗੇ ਰਾਜਾ ਵੜਿੰਗ ਹੋਣਾਂ ਨਾਲ, ਪ੍ਰਤਾਪ ਸਿੰਘ ਬਾਜਵਾ ਤੇ ਸਾਧੂ ਸਿੰਘ ਧਰਮਸੋਤ ਸਮੇਤ ਕਾਕਾ ਰਣਦੀਪ ਸਿੰਘ ਨਾਭਾ ਨਾਲ। ਕਿਵੇਂ ਦੇਖਦੇ ਨੇ, ਕੀ ਇਸ ਰੈਲੀ ਦਾ ਮਤਲਬ ਹੈ, ਕਿਉਂ ਸਮੁੱਚੀ ਕਾਂਗਰਸ ਪਾਰਟੀ ਨੂੰ ਸੰਵਿਧਾਨ ਬਚਾਓ ਰੈਲੀ ਹੈ ਜਿਹੜੀ ਕਰਨੀ ਪੈ ਗਈ? ਡਾਕਟਰ ਭੀਮ ਰਾਓ ਅੰਬੇਦਕਰ, ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਬਣਾਏ ਸੰਵਿਧਾਨ ਵਿੱਚ ਛੇੜਛਾੜ ਹੋਣ ਦੇ ਡਰ ਨੂੰ ਲੈ ਕੇ ਕਾਂਗਰਸ ਵੱਲੋਂ ਇਹ ਕਦਮ ਹੈ ਜਿਹੜਾ ਚੁੱਕਿਆ ਗਿਆ।
ਹੁੰਗਾਰਾ ਜਿਹੜਾ ਮਿਲ ਰਿਹਾ, ਰਾਜਾ ਵੜਿੰਗ ਹੋਣੀਂ ਵੀ ਆਏ ਨੇ, ਬਾਜਵਾ ਹੋਣੀਂ ਵੀ ਆਏ ਨੇ, ਤੁਸੀਂ?
ਦੇਖੋ, ਇਹ ਜਿਹੜੀ ਕਾਂਗਰਸ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਹੈ, ਉਹਦਾ ਅੱਜ ਨਾਭੇ ਵਿੱਚ ਸਮਾਗਮ ਰੱਖਿਆ ਗਿਆ। ਆਪਣੇ ਬਕਾਇਦਾ ਹਲਕੇ ਦਾ ਇਹ ਸਮਾਗਮ ਹੈ ਔਰ ਸਰਦਾਰ ਸਾਧੂ ਸਿੰਘ ਧਰਮਸੋਤ ਸਾਹਿਬ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਖਨੌੜਾ ਸਾਹਿਬ ਦੀ ਅਗਵਾਈ ਹੇਠ ਇਹ ਕੀਤਾ ਜਾ ਰਿਹਾ। ਔਰ ਜਿਵੇਂ ਕਾਂਗਰਸ ਪਾਰਟੀ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਬਕਾਇਦਾ ਦੇਸ਼ 'ਚ ਇਹ ਬਕਾਇਦਾ ਮੁਹਿੰਮ ਚਲਾਈ ਜਾ ਰਹੀ ਹੈ। ਖਾਰਗੇ ਸਾਹਿਬ ਦੇ ਔਰ ਰਾਹੁਲ ਗਾਂਧੀ ਜੀ ਦੇ ਆਦੇਸ਼ ਦੇ ਤਹਿਤ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਅਹਿਸਾਸ ਹੋਇਆ ਕਿ ਕਾਂਗਰਸ ਪਾਰਟੀ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ, ਆਓ, ਬਹੁਤ ਵੱਡੀ ਕੁਰਬਾਨੀ ਦਿੱਤੀ ਹੋਈ ਹੈ ਔਰ ਪਹਿਲਾਂ ਵੀ ਕੁਰਬਾਨੀਆਂ ਦੇ ਤਹਿਤ ਹੀ ਬਕਾਇਦਾ ਸਾਡਾ ਦੇਸ਼ ਨੂੰ ਆਜ਼ਾਦੀ ਮਿਲੀ ਔਰ ਕਿਤੇ ਨਾ ਕਿਤੇ ਉਸ 'ਚ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਅੱਜ ਜੇ ਸਾਡੇ ਸਮਾਜ 'ਚ ਜਾਤ ਪਾਤ ਤੇ ਸਮਾਜ ਨੂੰ ਵੰਡਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਦੇਸ਼ ਨੂੰ ਤੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਸੰਵਿਧਾਨ ਨੂੰ ਤੋੜਨ ਦਾ ਉਪਰਾਲਾ ਕੀਤਾ, ਤਾਂ ਉਹਨੂੰ ਰੋਕਣਾ ਵੀ ਕਾਂਗਰਸ ਪਾਰਟੀ ਦਾ ਧਰਮ ਤੇ ਸਾਡਾ ਫਰਜ਼ ਬਣਦਾ ਹੈ। ਔਰ ਬਕਾਇਦਾ ਮੈਂ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਮਹੰਤ ਖਨੌੜਾ ਸਾਹਿਬ ਨੂੰ ਔਰ ਸਾਧੂ ਸਿੰਘ ਜੀ ਨੂੰ ਕਿ ਅੱਜ ਬੜਾ ਭਾਰੀ ਇਕੱਠ ਦੇਖਣ ਨੂੰ ਉੱਥੇ ਮਿਲਿਆ ਔਰ ਅਸੀਂ ਉਮੀਦ ਰੱਖਦੇ ਹਾਂ, ਕਿਉਂਕਿ ਇਸ ਤੋਂ ਇੱਕ ਕਿਤੇ ਨਾ ਕਿਤੇ ਸੋਚ ਪੈਦਾ ਹੁੰਦੀ, ਆਉਣ ਵਾਲਾ ਸਮੇਂ ਕਾਂਗਰਸ ਪਾਰਟੀ ਦੇ ਸੁਨਹਿਰੀ ਹੋਏਗਾ।
ਮਾਨ ਸਾਹਿਬ ਸਨੌਰ ਤੋਂ ਪਹੁੰਚੇ ਨੇ। ਮੈਂ ਸਾਰੇ ਬੁਲਾਰਿਆਂ ਤੋਂ ਮਾਫੀ ਮੰਗਦਾ ਹੋਇਆ, ਕਿਉਂਕਿ ਕੰਬੋਜ ਸਾਹਿਬ ਨੇ ਪਹਿਲੇ ਹੀ ਕਹਿਤਾ ਸੀ। ਔਰ ਮੈਂ ਬੇਨਤੀ ਕਰਦਾ ਸਾਡੇ ਮਹੰਤ ਹਰਮਿੰਦਰ ਖਨੌੜਾ ਸਾਹਿਬ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨਗੇ। ਜੀ ਆਇਆਂ ਕਰਨਗੇ ਮਹੰਤ।
ਸਤਿਕਾਰਯੋਗ ਸਾਡੇ ਨਾਭੇ ਸ਼ਹਿਰ ਦੇ ਵਿੱਚ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦੇ ਨਾਲ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ। ਤੁਹਾਨੂੰ ਪਤਾ ਕਿ ਅੱਜ ਜੋ ਪ੍ਰੋਗਰਾਮ ਰੱਖਿਆ ਪੰਜਾਬ ਦੇ ਵਿੱਚ ਰਾਜਾ ਜੀ ਨੇ, ਉਹਦੀ ਕੜੀ ਦੇ ਵਿੱਚ ਜਿਹੜਾ ਸੰਵਿਧਾਨ ਬਚਾਓ ਪ੍ਰੋਗਰਾਮ ਰੱਖਿਆ ਗਿਆ, ਉਹਦੇ ਵਿੱਚ ਨਾਭਾ ਹਲਕਾ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਪਹਿਲਾਂ ਪਟਿਆਲੇ 'ਚ ਦਿੱਤਾ ਗਿਆ। ਮੈਂ
ਅਸੀਂ ਸਾਰੇ ਉੱਜੜ ਗਏ ਔਰ ਪਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕੀਤੀ ਹੈ ਔਰ ਮੈਂ ਉਮੀਦ ਰੱਖਦਾ ਇਸ ਬਖਸ਼ਿਸ਼ ਨੂੰ ਬਰਕਰਾਰ ਰੱਖਦੇ ਹੋਏ ਗਾਹਾਂ ਨੂੰ ਕਾਂਗਰਸ ਪਾਰਟੀ ਦਾ ਝੰਡਾ ਜਿਵੇਂ
ਸੰਘਰਸ਼ ਕਰਕੇ ਆਇਆ। ਮੈਂ ਮੰਤਰੀ ਜਦੋਂ ਇਹ ਬਣੇ, ਮੈਂ ਇਹਨਾਂ ਦੇ ਘਰੇ ਗਿਆ। ਇਹਨਾਂ ਦਾ ਘਰ ਪੁਰਾਣੀ ਕੋਠੀ ਜਿਹੜੀ ਮਿਲਦੀ ਹੈ ਮੰਤਰੀਆਂ ਨੂੰ, ਜਿਹੜੇ ਬਾਹਰੇ ਹੁੰਦੇ ਆ ਉਹ ਦੋ ਸੈਕਟਰ 'ਚ ਲੈ ਲੈਂਦੇ ਆ ਵੱਡੇ ਮੰਤਰੀ, ਚੰਗੀਆਂ ਕੋਠੀਆਂ। ਇਹ ਵੀ ਕੈਬਨਿਟ ਮੰਤਰੀ ਸਨ। ਇਹਨਾਂ ਨੂੰ ਕੋਠੀ ਮਿਲੀ ਤੇ ਮੈਂ ਇਹਨਾਂ ਦੀ ਕੋਠੀ ਗਿਆ, ਮੈਂ ਕਿਹਾ ਜੀ ਮਾੜਾ ਜਿਹਾ ਇਹਦਾ ਲਿਪਾ ਪੋਚੀ ਕਰਾ ਲਓ, ਇਹਨੂੰ ਠੀਕ ਠੀਕ ਕਰਾ ਲਓ, ਕਿਉਂਕਿ ਸਾਰੇ ਮੰਤਰੀ 2-2, 3-3 ਕਰੋੜ ਰੁਪਈਆ ਆਪਦੀ ਕੋਠੀ ਨੂੰ ਠੀਕ ਕਰਾਉਣ ਤੇ ਲਾ ਰਹੇ ਸਨ। ਹੋ ਸਕਦਾ ਮੈਂ ਵੀ ਇਹਨਾਂ ਦੀ ਥਾਂ ਤੇ ਹੁੰਦਾ ਤਾਂ 50-60 ਲੱਖ ਰੁਪਈਆ ਲਾ ਲੈਂਦਾ। ਮੈਨੂੰ ਕਹਿਣ ਲੱਗੇ, ਕਹਿੰਦਾ ਯਾਰ ਸਾਈਕਲ ਤੋਂ ਚੱਲਿਆ ਵਿਅਕਤੀ ਰਾਜੇ, ਮੈਂ ਕੈਬਨਿਟ ਮੰਤਰੀ ਬਣ ਗਿਆ, ਹੋਰ ਰੱਬ ਮੈਨੂੰ ਕੀ ਦੇ ਦੇ, ਛੱਤ ਹੀ ਚਾਹੀਦੀ ਹੈ, ਵਧੀਆ ਕੋਠੀ ਹੈ, ਰੁਪਈਆ ਨਹੀਂ ਵਧੇਗਾ।
ਇਹ ਇਸ ਬੰਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ। ਠੀਕ ਹੈ, ਲੇਕਿਨ ਕਈ ਵਾਰੀ ਵਕਤ ਪੈ ਜਾਂਦੇ ਹੈ ਤੇ ਵਕਤਾਂ ਚੋਂ ਨਿਕਲ ਕੇ ਹੀ ਬੰਦਾ ਤਰਾਸ਼ਿਆ ਜਾਂਦਾ ਹੈ। ਸੋ ਕੋਈ ਗੱਲ ਨਹੀਂ। ਤੇ ਅੱਜ ਮੈਂ ਆਹ ਸੰਵਿਧਾਨ ਦੀ ਗੱਲ ਕਰਨ ਵਾਸਤੇ ਆਇਆ ਤੁਹਾਡੇ ਕੋਲ। ਔਰ ਜਿਹੜਾ ਸੰਵਿਧਾਨ ਹੈ, ਇਹ 26 ਨਵੰਬਰ 1947 ਨੂੰ ਇਹ ਸੰਵਿਧਾਨ, ਸਾਡਾ ਕਨਸਟੀਟਿਊਸ਼ਨ ਬਣਿਆ ਔਰ ਇਸ ਤੋਂ ਬਾਅਦ 30 ਨਵੰਬਰ 1947 ਨੂੰ ਆਰਐਸਐਸ ਜਿਹੜਾ ਹੈੱਡਕੁਆਟਰ ਹੈ, 100 ਸਾਲ ਪੁਰਾਣਾ ਆਰਐਸਐਸ ਦਾ ਚਾਰ ਧਾਮ ਹੈ, ਬੀਜੇਪੀ ਤਾਂ ਉਦੋਂ ਪੈਦਾ ਵੀ ਨਹੀਂ ਹੋਈ ਸੀ। 30 ਨਵੰਬਰ 1947 ਨੂੰ ਇੱਕ ਉਹਨਾਂ ਦਾ ਰਸਾਲਾ ਨਿਕਲਦਾ ਆਰਗੇਨਾਈਜ਼ੇਸ਼ਨ, ਆਰਗੇਨਾਈਜ਼ਰ, ਉਹਨੇ ਰਸਾਲੇ 'ਚ ਕਹਿਤਾ ਕਿ ਅਸੀਂ ਇਸ ਸੰਵਿਧਾਨ ਨੂੰ ਮੰਨਦੇ ਨਹੀਂ ਹਾਂ। ਇਹ ਮੈਂ ਔਨ ਰਿਕਾਰਡ ਤੁਹਾਨੂੰ ਕਹਿ ਰਿਹਾ। ਔਰ ਜਿਹੜਾ ਆਰਐਸਐਸ ਹੈ, ਇਹ ਆਰਐਸਐਸ 100 ਸਾਲ ਪੁਰਾਣਾ, ਇਹ 1925 ਦੇ ਵਿੱਚ ਆਰਐਸਐਸ ਬਣੀ ਸੀ, ਪਰ ਕੇਵਲ 6 ਪ੍ਰਧਾਨ, 6 ਇਹਨਾਂ ਦੇ ਮੁਖੀ ਹੁਣ ਤੱਕ ਬਦਲੇ ਗਏ ਹੈ। ਗਾਂਧੀ ਸਾਹਿਬ, ਜੇ ਮੈਂ ਗਲਤ ਨਾ ਹੋਵਾਂ, 6, 100 ਸਾਲਾਂ ਚ 6। ਇੱਕ ਗਵਾਲਕਰ ਹੋਇਆ, ਗਵਾਲਕਰ ਇਹਨਾਂ ਦਾ।
ਗੱਲ ਇਹ ਹੈ ਜੀ ਕਿ ਅਸੀਂ ਸੰਵਿਧਾਨ ਬਚਾਓ ਇਸ ਸਭਾਵਾਂ ਪੂਰੇ ਦੇਸ਼ ਭਰ ਵਿੱਚ ਕਰ ਰਹੇ ਹਾਂ। ਉਸੇ ਤਰ੍ਹਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਸਭਾਵਾਂ ਹੋ ਰਹੀਆਂ ਔਰ ਅੱਜ ਮੈਂ ਸਵੇਰ ਮਲੇਰਕੋਟਲਾ ਤੇ ਹੁਣ ਇੱਥੇ ਨਾਭਾ ਆਇਆ ਸੀ। ਇਸ ਪ੍ਰਕਾਰ ਦਾ ਉਤਸ਼ਾਹ ਉਮੀਦ ਤੋਂ ਪਰੇ ਕਿ 1.5 ਸਾਲ ਇੱਥੋਂ ਦਾ ਜਿਹੜਾ ਲੀਡਰ ਸਾਧੂ ਸਿੰਘ ਜੀ ਨੂੰ ਨਾਲ ਜੋ ਤਸ਼ੱਦਦ ਉਹਨਾਂ ਨੂੰ ਝੱਲਣਾ ਪਿਆ ਸਰਕਾਰ ਵੱਲੋਂ, ਇਸ ਦੇ ਬਾਵਜੂਦ ਵੀ ਜਿਹੜਾ ਨਾਭੇ ਦਾ ਵਰਕਰ ਹੈ, ਚਟਾਨ ਵਾਂਗ ਕਾਂਗਰਸ ਪਾਰਟੀ ਦੇ ਨਾਲ ਤੇ ਉਹਨਾਂ ਨਾਲ ਖੜਾ ਮੈਨੂੰ ਇੱਥੇ ਮਿਲਿਆ। ਔਰ ਮੈਨੂੰ ਲੱਗਦਾ ਪੂਰਨ ਮੈਨੂੰ ਉਮੀਦ ਹੈ, ਜਿਸ ਪ੍ਰਕਾਰ ਦਾ ਉਤਸ਼ਾਹ ਸੀ ਔਰ ਜਿਸ ਪ੍ਰਕਾਰ ਲੋਕਾਂ ਨੇ ਤਵੱਜੋ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਸੁਣੀਆਂ, ਇਸ ਤਰ੍ਹਾਂ ਜਾਪ ਰਿਹਾ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਨਾਭੇ 'ਚ ਕਾਂਗਰਸ ਪਾਰਟੀ ਦਾ ਬਹੁਤ ਜ਼ਿਆਦਾ ਚੰਗਾ ਹੋਏਗਾ, ਚੜ੍ਹਦੀ ਕਲਾ ਵਾਲਾ ਹੋਏਗਾ।
ਵੜਿੰਗ ਸਾਹਿਬ, ਤੁਸੀਂ ਆਰਐਸਐਸ ਦੀ ਗੱਲ ਕਰੀ ਹੈ, ਕੀ ਲੋੜ ਪੈ ਗਈ ਵੀ ਸੰਵਿਧਾਨ ਬਚਾਓ ਰੈਲੀ ਕਰਨੀ ਪੈ ਗਈ ਕੇਂਦਰ ਵੱਲੋਂ? ਇਹ ਜਿਹੀ ਕਿਹੜੀ ਕਾਰਸਤਾਨੀ?
ਦੇਖੋ, ਐਸੀਆਂ ਰੋਜ਼ਾਨਾ ਕੋਸ਼ਿਸ਼ਾਂ ਹੋ ਰਹੀਆਂ, ਸਾਡੇ ਜਿੰਨੇ ਵੀ ਅਦਾਰੇ ਨੇ, ਇੰਸਟੀਟਿਊਸ਼ਨ, ਉਹਨਾਂ ਤੇ ਚੋਟ ਮਾਰੀ ਜਾ ਰਹੀ ਹੈ। ਤੁਸੀਂ ਈਡੀ ਦੁਆਰਾ ਜਿਸ ਪ੍ਰਕਾਰ ਦੀਆਂ ਕਾਰਵਾਈਆਂ ਪੂਰੇ ਦੇਸ਼ ਭਰ ਦੇ ਵਿੱਚ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਤੇ ਹੋ ਰਹੀਆਂ, ਜਿਸ ਪ੍ਰਕਾਰ ਇਲੈਕਸ਼ਨ ਕਮਿਸ਼ਨ ਨੂੰ ਤੋੜ ਮਰੋੜ ਕੇ ਸਿਸਟਮ ਬਣਾਇਆ ਜਾ ਰਿਹਾ ਹੈ, ਕਿਸ ਪ੍ਰਕਾਰ 35 ਲੱਖ ਨਵੇਂ ਵੋਟਰ ਜੋੜ ਦਿੱਤੇ ਗਏ, ਲੋਕਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ, ਕਿਵੇਂ ਇਲੈਕਸ਼ਨ ਲੁੱਟੇ ਗਏ, ਉਹ ਤਮਾਮ ਗੱਲਾਂ ਕਰਕੇ ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਯਾਦ ਕਰਦਿਆਂ ਹੋਇਆਂ ਜਿਸ ਪ੍ਰਕਾਰ ਕਿਸਾਨੀ ਅੰਦੋਲਨ ਦੇ ਵਿੱਚ ਜ਼ਿਆਦਤੀਆਂ ਤੇ ਧੱਕੇ ਹੋਏ, ਚਾਹੇ ਵਕਫ ਬੋਰਡ ਦੀਆਂ ਜ਼ਮੀਨਾਂ ਨੂੰ ਲੁੱਟਣ ਦਾ ਮਾਮਲਾ ਹੋਇਆ, ਇਸ ਕਰਕੇ ਅਸੀਂ ਪੂਰੇ ਦੇਸ਼ ਦੇ ਅੰਦਰ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੇ ਬਾਰੇ ਚਰਚਾ ਕਰ ਰਹੇ ਹਾਂ ਕਿ ਇਹ ਪਰਜਾ ਨਹੀਂ ਹੈ, ਅਸੀਂ ਹੁਣ ਇਸ ਦੇਸ਼ ਦੇ ਨਾਗਰਿਕ ਹਾਂ ਔਰ ਸਾਨੂੰ ਹੱਕ ਹੈ ਆਪਣੀ ਲੜਾਈ ਲੜਨ ਦਾ। ਇਸ ਕਰਕੇ ਇਹ ਸਾਰੀਆਂ ਸੰਵਿਧਾਨ ਜਿਹੜੀਆਂ ਸਭਾਵਾਂ ਹੋ ਰਹੀਆਂ ਨੇ।
ਪ੍ਰਧਾਨ ਸਾਹਿਬ, ਜਿਮਨੀ ਚੋਣ ਵੀ ਆ ਚੁੱਕੀ ਹੈ ਲੁਧਿਆਣੇ ਦੀ, ਕਿਸ ਤਰ੍ਹਾਂ ਦੀ ਤਿਆਰੀ ਹੈ? ਕਾਂਗਰਸ ਵੱਲੋਂ ਵੀ ਉਮੀਦਵਾਰ ਭਾਰਤ ਜੋਸ਼ੀ ਨੂੰ ਐਲਾਨ ਦਿੱਤਾ ਗਿਆ।
ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ ਕਾਫੀ ਦਿਨਾਂ ਤੋਂ ਉੱਥੇ ਆਪਦੀਆਂ ਤਿਆਰੀਆਂ ਜੁਟੀ ਵੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਵੱਡੇ ਫਰਕ ਦੇ ਨਾਲ ਜਿਹੜੀ ਹੈ ਜਿਮਨੀ ਚੋਣ ਜਿਹੜੀ ਹੈ ਜਿੱਤ ਲਏਗੀ।
ਬਿਲਕੁਲ, ਨਾਭਾ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਵੀ ਆਉਂਦੇ ਨੇ, ਸਾਬਕਾ ਮੁੱਖ ਮੰਤਰੀ ਵੀ ਆਉਂਦੇ ਨੇ, ਪਰ ਇਕੱਠ ਹੋਇਆ ਹੀ ਨਹੀਂ, ਕਹਿੰਦੇ ਖਾਲੀ।
ਇਕੱਠ ਸਾਧੂ ਸਿੰਘ ਧਰਮਸੋਤ ਦੇ ਜ਼ਿਆਦੇ ਹੋ ਜਾਂਦਾ। ਇਸ ਤੋਂ ਅੰਦਾਜ਼ਾ ਲਾ ਲਓ ਕਿ ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਕਿ ਇਹ ਝੂਠੇ ਲੋਕ ਹੈ, ਇਹ ਮਸ਼ਹੂਰੀਆਂ ਵਾਲੇ ਲੋਕ ਹੈ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ। ਜਿਸ ਪ੍ਰਕਾਰ ਪੰਜਾਬ ਨੂੰ ਲੁੱਟਿਆ ਜਾ ਰਿਹਾ, ਤੁਸੀਂ ਵੇਖੋ ਨਾ, ਦਿੱਲੀ ਸੂਬੇ ਤੋਂ ਲਿਆ ਕੇ, ਬਾਹਰੋਂ ਲਿਆ ਕੇ ਇੱਥੇ ਦੇ ਚੇਅਰਮੈਨ ਲਾ ਦਿੱਤੇ ਜਾ ਰਹੇ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ, ਕੇਵਲ ਸਮੇਂ ਦਾ ਇੰਤਜ਼ਾਰ ਕਰ ਰਹੇ ਅੱਜ ਪੰਜਾਬ ਦੇ ਲੋਕ।
ਯੁੱਧ ਨਸ਼ਿਆਂ ਵਿਰੁੱਧ,
2027 ਚ ਸਿੰਗਲ ਡਿਜਿਟ ਵੀ ਟੱਪੇਗੀ ਨਹੀਂ ਆਮ ਆਦਮੀ ਪਾਰਟੀ, ਸਿੰਗਲ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ
भरोसा बढ़ गया है कि अब पुलिस, प्रशासन और सरकार मिलकर नशा खत्म करने पे लग गए हैं। लोगों का भरोसा बढ़ गया।
ਚਲਾ ਰਹੀ ਹੈ ਪੰਜਾਬ ਸਰਕਾਰ, ਕੀ ਕਹੋਗੇ ਉਹਦੇ?
ਦੇਖਿਆ ਗਿਆ ਜਿਹੜਾ ਯੁੱਧ ਹੈ, ਨਕਲੀ ਸ਼ਰਾਬ ਜ਼ਿਆਦਾ ਬਣਨ ਲੱਗ ਪਈ ਉਲਟਾ। ਯੁੱਧ ਦਾ ਕੀ ਖਤਮ ਹੋਣਾ ਸੀ, ਪਹਿਲਾਂ ਸ਼ਰਾਬ ਨਹੀਂ ਬਣਦੀ ਹੁੰਦੀ ਸੀ, ਹੁਣ ਨਕਲੀ ਸ਼ਰਾਬ ਨਾਲ ਬੰਦੇ ਮਰਨ ਲੱਗ ਪਏ।
Thank you.
ਕਿਸੇ ਨੂੰ ਗੱਡੀ ਨਹੀਂ ਭੇਜੀ, ਕਿਸੇ ਨੂੰ ਕਾਰ ਮੋਟਰਸਾਈਕਲ ਨਹੀਂ ਭੇਜਿਆ। ਆਪੋ ਆਪਣੇ ਵਹੀਕਲਾਂ ਤੇ, ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸੁਨੇਹਾ ਹੈ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ। ਬਾਕੀ ਪੂਰੇ ਪੰਜਾਬ, ਪੂਰੇ ਹਿੰਦੁਸਤਾਨ 'ਚ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ। ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ ਪਹਿਲਾਂ ਮਲੇਰਕੋਟਲੇ ਆ, ਹੁਣ ਇੱਥੇ ਆਏ ਨੇ। ਔਰ ਮੈਂ ਸਮਝਦਾ ਕਿ ਐਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ। ਔਰ ਲੋਕ ਆਪਣੇ ਆਪ ਚਾਈਂ ਚਾਈਂ ਆਏ ਨੇ, ਭੈਣਾਂ, ਭਰਾ, ਬਜ਼ੁਰਗ, ਬੱਚੇ ਸਾਰੇ ਆਏ ਨੇ, ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਦੀ ਪ੍ਰਧਾਨਗੀ 'ਚ ਬਣਾਇਆ ਗਿਆ ਸੀ ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ, ਉਹਦੀ ਨੀਤ 'ਚ ਫਰਕ ਆ। ਇਸ ਨੂੰ ਤੋੜਨਾ ਚਾਹੁੰਦੇ ਆ, ਇਹਦੇ 'ਚ ਛੇੜਛਾੜ ਕਰਨਾ ਚਾਹੁੰਦੇ ਆ, ਜਾਤੀਵਾਦ ਫੈਲਾਉਣਾ ਚਾਹੁੰਦੇ ਆ ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ। ਕੱਲਾ ਕੱਲਾ ਵਰਕਰ ਅੱਜ ਨਾਭੇ ਦਾ ਪੱਬਾਂ ਭਾਰ ਹੋ ਕੇ ਅੱਜ ਇਕੱਠੇ ਹੋਏ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧ ਹਾਂ, ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ। ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੇ।
ਇੱਕ ਪਾਸੇ ਸਰਕਾਰ ਦੀ ਰੈਲੀ, ਇੱਕ ਪਾਸੇ ਕਾਂਗਰਸ ਦੀ ਰੈਲੀ, ਵੱਡਾ ਫਰਕ ਨਜ਼ਰ ਆ ਰਿਹਾ। ਕੀ ਕਾਰਨ, ਕੀ ਸਮਝਦੇ ਹੋ?
ਦੇਖੋ, ਮੈਨੂੰ ਨਹੀਂ ਪਤਾ ਹੈ, ਸਾਡਾ ਤਾਂ ਪਹਿਲਾਂ ਹੀ ਪ੍ਰੋਗਰਾਮ ਰੱਖਿਆ ਸੀਗਾ। ਅਸੀਂ ਕਿਸੇ ਤੋਂ ਦੇਖ ਕੇ ਨਹੀਂ ਪ੍ਰੋਗਰਾਮ ਰੱਖਿਆ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ 10 ਤਰੀਕ ਦਾ। 10 ਤਰੀਕ ਦਾ ਸੀ, ਦੇਸ਼ ਦੀ ਜੋ ਜੰਗ ਵਾਲੇ ਮਾਹੌਲ ਬਣ ਗਿਆ ਸੀਗਾ, ਉਸ ਨੂੰ ਦੇਖਦੇ ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਪ੍ਰੋਗਰਾਮ ਰੱਦ ਕੀਤੇ, ਉਹ ਰੱਦ ਹੋਇਆ। ਇਹ ਅਚਾਨਕ ਸਾਨੂੰ ਪ੍ਰੋਗਰਾਮ ਆਇਆ। ਉਸ ਤੋਂ ਬਾਅਦ ਮੇਰੇ ਖਿਆਲ ਸਰਕਾਰ ਵੱਲੋਂ ਸੀਐਮ ਸਾਹਿਬ ਵੀ ਆਏ ਔਰ ਕੇਜਰੀਵਾਲ ਸਾਹਿਬ ਵੀ ਆਏ ਨਾ ਸਵੇਰੇ 11 ਵਜੇ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ 11 ਵਜੇ ਦਾ। ਜਦੋਂ ਪਤਾ ਲੱਗਿਆ ਕਿ ਉਹ ਆ ਰਹੇ ਨੇ 11 ਵਜੇ, ਅਸੀਂ ਟਕਰਾਓ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਇਸ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹਨਾਂ ਨੂੰ ਆਪਣਾ ਪ੍ਰੋਗਰਾਮ ਕੀਤਾ ਹੈ, ਅਸੀਂ ਆਪਣਾ ਕੀਤਾ ਜਾ ਰਿਹਾ। ਮੈਨੂੰ ਨਹੀਂ ਪਤਾ ਉੱਥੇ ਕਿੰਨੇ ਬੰਦੇ ਸੀ, ਕਿੰਨੇ ਨਹੀਂ ਸੀ। ਮੈਨੂੰ ਆਪਣਾ ਹੈ, ਇੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਹੈ, ਪੈਰ ਧਰਨ ਨੂੰ ਥਾਂ ਨਹੀਂ ਮਿਲ ਰਹੀ।
19 ਤਰੀਕ ਨੂੰ ਜਿਮਨੀ ਚੋਣ ਆ, ਕਿਸ ਤਰ੍ਹਾਂ ਦੇਖਦੇ ਹੋ? ਜ਼ਿਆਦਾਤਰ ਜਿਹੜਾ ਸਰਕਾਰ ਹੁੰਦੀ ਆ, ਉਹਦੇ ਨਾਲ ਭੁਗਤਦੇ ਲੋਕ, ਕੀ ਕਿਵੇਂ ਲੱਗਦਾ?
ਦੇਖੋ, ਗੱਲ ਇਹ ਹੈ, ਪਹਿਲਾਂ ਮੈਂ ਕੁਝ ਕਹਾਂ ਇਹਦਾ ਕੋਈ ਫਾਇਦਾ ਨਹੀਂ। ਗੱਲ ਇਹ ਹੈ, ਜਿਮਨੀ ਚੋਣ ਦੇ ਵਿੱਚ ਲੁਧਿਆਣੇ ਦੀ ਜਨਤਾ ਨੇ ਫੈਸਲਾ ਕਰਨਾ, ਉਸ ਹਲਕੇ ਨੇ ਫੈਸਲਾ ਕਰਨਾ, ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੈ।
ਠੀਕ ਹੈ, thank you sir. ਇੱਕ ਸ਼ੋਟ ਲੈ ਲਈ ਜੀ।